ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੀ ਇੱਕ ਕਹਾਵਤ ਆ, ਧੰਨ ਚੋਰਾਂ ਜਿਨ ਅੰਮਾ ਖਵਾਇਆ। ਕਹਿੰਦੇ ਹੋਇਆ ਕੀ ਵੀ ਇੱਕ ਕਪੁੱਤ ਸੀ ਕਿਸੇ ਮਾਂ ਦਾ, ਰੋਟੀ ਪਾਣੀ ਤਾਂ ਦੇਣਾ ਕੀ, ਉਹ ਆਪਦੀ ਮਾਂ ਨੂੰ ਬੁਲਾਇਆ ਵੀ ਨਾ ਕਰੇ। ਤੇ ਉਹਦੇ ਘਰੇ ਇੱਕ ਦਿਨ ਚੋਰ ਆ ਗਏ। ਚੋਰਾਂ ਨੇ ਫੜ ਕੇ ਚੰਗਾ ਝੰਬਿਆ ਤੇ ਜਦੋਂ ਝੰਬਿਆ, ਜਦੋਂ ਪੀੜ ਹੋਈ, ਆਂਹਦਾ, "ਹਾਏ ਅੰਮਾ, ਹਾਏ ਅੰਮਾ।" ਤੇ ਉਹ ਮਾਂ ਆਂਹਦੀ, ਚੱਲ ਸ਼ੁਕਰ ਆ ਵੀ ਮੇਰਾ ਮਾਂ ਤਾਂ ਤੂੰ ਕਿਹਾ ਮੈਨੂੰ ਵੀ ਮੈਂ ਤਾਂ ਤਰਸੀ ਪਈ ਸੀ। ਉਹ ਆਂਹਦੀ, ਧੰਨ ਚੋਰਾਂ ਜਿਨ ਅੰਮਾ ਖਵਾਇਆ। ਤੇ ਅੱਜ ਮੈਨੂੰ ਲੱਗਦਾ ਵੀ ਆਹ ਦਿੱਲੀ ਵਾਲਿਆਂ ਨੇ, ਭਾਜਪਾ ਵਾਲਿਆਂ ਨੇ ਜਿਹੜਾ ਉੱਥੋਂ ਇਹਨਾਂ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ ਦਵਲਿਆ, ਤਾਂ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਚੇਤਾ ਆ ਗਿਆ ਵੀ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ। ਨਹੀਂ ਤਾਂ ਇਹ ਪਾਣੀ ਪਿਛਲੇ ਸਾਲਾਂ 'ਚ ਆਈਂ ਵਗਦਾ ਸੀਗਾ। ਕੱਲਾ ਇੱਥੇ ਹੀ ਨਹੀਂ, ਇਹ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਸਾਹਿਬ, ਰਾਜਸਥਾਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਬਿਆਨ ਦੇ ਕੇ ਆਏ ਸੀ ਪਿਛਲੇ ਇਲੈਕਸ਼ਨਾਂ ਵੇਲੇ ਵੀ ਸਾਡੀ ਸਰਕਾਰ ਬਣਾਓ, ਕੋਈ ਨਹੀਂ, ਪੰਜਾਬ 'ਚ ਆਪਣੀ ਸਰਕਾਰ ਆ, ਵਾਧੂ ਪਾਣੀ ਦਿਆਂਗੇ ਤੁਹਾਨੂੰ। ਤੇ ਹਰਿਆਣੇ 'ਚ ਵੀ ਇਹਨਾਂ ਨੇ ਇਹੀ ਕੁਝ ਕਰਨਾ ਸੀ। ਜੇ ਕਿਤੇ ਇਹਨਾਂ ਦੀ ਦਿੱਲੀ ਸਰਕਾਰ ਬਣ ਜਾਂਦੀ, ਫੇਰ ਇਹਨਾਂ ਨੇ ਕਹਿਣਾ ਸੀ ਪੰਜਾਬ ਕਾ ਪਾਣੀ ਸਾਂਝਾ ਹੈ, ਹਮ ਸਭੀ ਜਗ੍ਹਾ ਬਾਂਟੇਂਗੇ। ਤੇ ਇਹੀ ਮੁੱਖ ਮੰਤਰੀ ਸਾਹਿਬ ਬਿਆਨ ਦਿੰਦਾ ਫਿਰਨਾ ਸੀ ਸਾਡਾ। ਤੇ ਇਹ ਕੱਲਾ ਇਹ ਨਹੀਂਗਾ, ਮੈਂ ਤੁਹਾਨੂੰ ਇਹਦੀ ਕਹਾਣੀ ਸੁਣਾਉਣਾ, ਹੋਰ ਵੀ ਇਹ ਰੌਲਾ ਕਿੱਥੇ ਖੜਾ, ਕਹਾਣੀ ਕਿੱਥੇ ਆ। ਕਹਾਣੀ ਖੜੀ ਆ ਇੰਡਸ ਵਾਟਰ ਟ੍ਰੀਟੀ ਦੀ, ਜਿਹਦੀ ਹੁਣ ਵਾਰ-ਵਾਰ ਚਰਚਾ ਹੁੰਦੀ ਆ। ਉਦੋਂ ਜਿਹੜਾ ਪੰਜਾਬ ਨੂੰ ਪਾਣੀ ਅਲੋਕੇਟ ਹੋਇਆ ਸੀ ਤਿੰਨਾਂ ਦਰਿਆਵਾਂ ਦਾ, ਉਹਦੇ ਵਿੱਚੋਂ, ਉਦੋਂ ਹਰਿਆਣਾ ਵੀ ਨਾਲ ਹੀ ਹੁੰਦਾ ਸੀ, ਉਹਦੇ ਵਿੱਚੋਂ ਪਹਿਲਾਂ ਤਾਂ ਸਭ ਤੋਂ ਵੱਡਾ ਜਿਹੜਾ ਪਾਣੀ ਦੀ ਲੁੱਟ ਹੋਈ ਪੰਜਾਬ ਦੀ, ਉਹ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ ਗਿਆ ਇੰਦਰਾ ਗਾਂਧੀ ਕਨਾਲ ਰਾਹੀਂ, ਜਿਹਨੂੰ ਰਾਜਸਥਾਨ ਕਨਾਲ ਵੀ ਕਹਿੰਦੇ ਆ। ਉਹ 8 ਮਿਲੀਅਨ ਏਕੜ ਫੁੱਟ ਪਾਣੀ ਦਿੱਤਾ ਗਿਆ ਹੈ। ਤੇ ਟੋਟਲ ਦਰਿਆਵਾਂ ਦਾ ਤਿੰਨਾਂ ਦਾ ਪਾਣੀ ਹੈ 32, ਤੇ 8.6 ਹੁਣ ਜਾ ਰਿਹਾ, 8.6 ਉਹਨੂੰ ਦੇ ਦਿੱਤਾ ਗਿਆ। ਤੇ ਇਹ ਬਸ ਕੱਲਾ ਇੱਥੇ ਹੀ ਨਹੀਂ ਖੜਾ ਸੀ ਕੰਮ। ਇਹ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੋਣਾ, ਇੰਦਰਾ ਗਾਂਧੀ ਕਨਾਲ ਦਾ ਕੰਕਰੀਟ ਕਰਨ ਦਾ ਪ੍ਰੋਜੈਕਟ ਇੱਕ ਚੱਲ ਰਿਹਾ ਸੀ, ਜਿਹਦਾ ਆਪਾਂ ਵਿਰੋਧ ਕਰਿਆ। ਤੇ ਹੋਇਆ ਕੀ, ਜਦੋਂ ਆਪਾਂ ਉੱਥੇ ਗਏ, ਆਪਾਂ ਵਿਰੋਧ ਇਸ ਕਰਕੇ ਕਰਿਆ ਸੀ ਵੀ ਉਹਦੀ ਸੇਮ ਥੱਲੇ ਸਿੱਲ ਨਾਲ ਥੱਲੜ ਦਾ ਪਾਣੀ ਮਿੱਠਾ ਜਿਹੜਾ ਸਿਮ ਦਾ, ਤੇ ਪਾਣੀ ਖਾਰੇ ਹੋ ਜਾਣਗੇ। ਪਰ ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਪ੍ਰੋਜੈਕਟ ਤਹਿਤ 5000 ਕਿਊਸਿਕ ਪਾਣੀ ਹੋਰ ਪੰਜਾਬ ਦਾ ਲੁੱਟ ਕੇ ਰਾਜਸਥਾਨ ਨੂੰ ਜਾਣਾ ਹੈ, ਕਿਉਂਕਿ ਜਿਹੜੇ ਉੱਥੇ ਗੇਟ ਆ ਹਰੀਕੇ, ਉਹ 18,500 ਕਿਊਸਿਕ ਦੇ ਆ। ਉਦੋਂ ਆਪਾਂ ਮਿਸਲ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਰਲ ਕੇ ਆਪਾਂ ਮੁੱਦਕੀ ਮੋਰਚਾ, ਜਿਹਦੇ ਵਿੱਚ ਅਮਿਤੋਜ ਮਾਨ ਹੋਣੀ, ਲੱਖੇ ਹੋਣੀ ਵੀ ਪਹੁੰਚੇ ਸੀ, ਉਹ ਆਪਾਂ ਲੜਿਆ ਸੀ। ਤੇ ਮੈਂ ਜਿਹੜੀ ਗੱਲ ਕਹੀ ਆ ਵੀ ਕੱਲਾ ਇਹ ਨਹੀਂਗਾ, ਇਹ ਜਿਹੜਾ ਪ੍ਰੋਜੈਕਟ ਆ ਬਾਦਲ ਸਾਹਿਬ ਦੀ ਸਰਕਾਰ ਵੇਲੇ ਦਾ ਸੀ ਕੰਕਰੀਟ ਕਰਨ ਦਾ।
ਤੇ ਉਦੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਬਣੀ। ਤੇ ਜੇ ਆਪਾਂ ਨੂੰ ਪਤਾ ਲੱਗ ਸਕਦਾ ਵੀ ਪਾਣੀ ਵੱਧ ਲਿਜਾਣਾ ਚਾਹੁੰਦੇ ਆ ਕੰਕਰੀਟ ਕਰਕੇ, ਤਾਂ ਇਹ ਹੋ ਹੀ ਨਹੀਂ ਸਕਦਾ ਵੀ ਇਹਨਾਂ ਨੂੰ ਨਾ ਪਤਾ ਹੋਵੇ, ਵੀ ਉਦੋਂ ਇਹਨਾਂ ਨੂੰ ਨਾ ਪਤਾ ਹੋਵੇ ਵੀ ਭਾਈ ਇਹ ਕੰਕਰੀਟ ਹੋ ਕੇ ਪਾਣੀ ਵੱਧ ਲਿਜਾਣਾ ਰਾਜਸਥਾਨ ਨੂੰ, ਕਿਉਂਕਿ ਸਰਕਾਰ ਆ ਫਿਰ ਵੀ ਸਾਰਾ ਕੁਝ ਪਤਾ ਹੁੰਦਾ। ਸੋ ਮੈਂ ਇਹ ਕਿਹਾ ਵੀ ਹੁਣ ਇਹ ਜਿਹੜੇ ਬਾਕੀ ਦੇ ਆ ਨਾ, ਉਹਨਾਂ ਨੇ ਵੀ ਅੰਮਾ ਅੰਮਾ ਆਖਣਾ ਤੇ ਕਾਂਗਰਸ ਵਾਲਿਆਂ ਨੇ ਵੀ ਅੰਮਾ ਅੰਮਾ ਆਖਣਾ ਤੇ ਇਹਨਾਂ ਨੇ ਵੀ ਸੁਖਬੀਰ ਸਿੰਘ ਬਾਦਲ ਵੀ ਮੈਨੂੰ ਲੱਗਦਾ ਕਹਿਣਗੇ ਹੁਣ ਅੰਮਾ ਅੰਮਾ ਵੀ ਭਾਈ ਅੰਮਾ ਸਾਡਾ ਪੰਜਾਬ ਸਾਡੀ ਅੰਮਾ। ਸੋ ਇਹਨਾਂ ਤੋਂ ਮਾੜਾ ਜਿਹਾ ਧਿਆਨ 'ਚ ਰੱਖਿਓ ਰਿਓ। ਤੇ ਉਦੋਂ ਬਾਅਦ ਜਿਹੜੀ ਅਗਲੀ ਲੁੱਟ ਹੋਈ, ਜਿਹੜੀ ਹਰਿਆਣੇ ਨਾਲ ਮਸਲਾ ਹੋਇਆ 1966 ਦੇ ਵਿੱਚ ਜਦੋਂ ਵੰਡ ਹੋਈ ਤਾਂ 78, 79, 80 ਗੈਰ ਸੰਵਿਧਾਨਕ ਧਾਰਾ ਤਹਿਤ ਹਰਿਆਣੇ ਨੂੰ 3.5 ਮਿਲੀਅਨ ਏਕੜ ਫੁੱਟ ਪਾਣੀ ਹੋਰ ਦੇ ਦਿੱਤਾ ਗਿਆ, ਜਦ ਕਿ ਪਾਣੀ ਦੀ ਜਿਹੜੀ ਗਿਣਤੀ ਯਮੁਨਾ ਦੀ ਹੋਣੀ ਸੀ 4.5 ਮਿਲੀਅਨ ਏਕੜ ਫੁੱਟ ਦੀ ਯਮੁਨਾ, ਉਹ ਗਿਣਤੀ 'ਚ ਹੀ ਨਹੀਂ ਪਾਈ। ਤੇ ਉਹਦੇ ਤਹਿਤ SYL ਨਹਿਰ ਦਾ ਨਿਰਮਾਣ ਸ਼ੁਰੂ ਹੋ ਗਿਆ। ਇਹਦਾ ਸ਼ੁਕਰ ਕਰੋ ਵੀ ਉਦੋਂ ਖਾੜਕੂ ਸਾਡੇ ਜਿਉਂਦੇ ਸੀ, ਜਿਨ੍ਹਾਂ ਨੇ ਉਹ ਪਾਣੀ ਰੋਕਤਾ, ਜਟਾਣੇ ਵਰਗਿਆਂ ਨੇ ਰੋਕਤਾ, ਨਹੀਂ ਲੀਡਰਾਂ ਨੇ ਕੋਈ ਪਾਣੀ ਤੁਹਾਡਾ ਨਹੀਂ ਰੋਕਣਾ ਸੀਗਾ। ਉਹ ਉਦੋਂ ਪਹਿਲੀ ਵਾਰੀ ਪਾਣੀ ਰੁਕਿਆ ਪੰਜਾਬ ਦਾ, ਉਹ ਸੰਘਰਸ਼ ਚੋਂ ਰੁਕਿਆ। ਤੇ ਦੂਜੀ ਵਾਰੀ ਗੁਰੂ ਸਾਹਿਬ ਨੇ ਸੇਵਾ ਲਈ ਹੈ ਮੁੱਦਕੀ ਮੋਰਚੇ ਤੇ, ਜਿੱਥੇ ਆਪਾਂ 5000 ਕਿਊਸਿਕ ਪਾਣੀ ਹੋਰ ਲਿਜਾਣ ਨੂੰ ਆਪਾਂ ਮੋਰਚਾ ਲਾ ਕੇ ਉਹ ਰੋਕਿਆ ਕੰਕਰੀਟ ਕਰਨ ਤੋਂ। ਇੱਕ ਵਾਰੀ ਰੋਕ ਲਿਆ, ਗਾਂਹ ਨਹੀਂ ਪਤਾ ਫੇਰ ਕਦੋਂ ਉਹ ਲੱਗ ਪੈਣਾ ਉਸ ਪਾਸੇ। ਤੇ ਹੁਣ ਜਿਹੜੇ ਚੱਲ ਰਹੇ ਆ ਮੋਟੇ ਤੌਰ ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਉਹ ਪਾਣੀ 1981 ਦਿੱਤਾ ਗਿਆ। ਹੁਣ ਜਿਹੜਾ ਹਰਿਆਣੇ ਨਾਲ ਮਸਲਾ ਕੀ ਚੱਲ ਰਿਹਾ, ਜਿੰਨਾ ਵੀ ਪਾਣੀ ਐਲੋਕੇਟ ਹੋਇਆ ਵਿਆ ਹਰਿਆਣੇ ਦਾ, ਇਹ ਵੀ ਤੁਹਾਨੂੰ ਦੱਸ ਦਿਆਂ ਵੀ ਜਿਹੜਾ 3.5 ਮਿਲੀਅਨ ਏਕੜ ਫੁੱਟ 1981 ਚ ਦਰਬਾਰਾ ਸਿੰਘ ਨੇ ਦਿੱਤਾ ਸੀ, ਖਾੜਕੂਆਂ ਨੇ ਰੋਕਤਾ ਸੀ, ਉਹ ਵੀ ਇਹਨਾਂ ਦੀ ਅਕਾਲੀਆਂ ਦੀ ਬਾਦਲਕਿਆਂ ਦੀ ਸਰਕਾਰ ਵੇਲੇ, ਜਦੋਂ ਇਹਨਾਂ ਦਾ ਸ਼ਰਨਜੀਤ ਢਿੱਲੋਂ ਇਰੀਗੇਸ਼ਨ ਮਿਨਿਸਟਰ ਸੀ। ਹੁਣ ਮੈਨੂੰ ਇਹ ਨਹੀਂ ਪਤਾ ਸ਼ਰਨਜੀਤ ਢਿੱਲੋਂ ਦਾਗੀ ਆ ਕਿ ਬਾਗੀ ਆ, ਹੁਣ ਇਹ ਤੁਸੀਂ ਵੇਖ ਲਿਓ। ਹੋ ਸਕਦਾ ਹੁਣ ਬਾਗੀ ਬਣਿਆ ਫਿਰਦਾ ਹੋਵੇ, ਪੱਕਾ ਨਹੀਂ ਪਤਾ ਹੁੰਦਾ ਇਹਨਾਂ ਦਾ, ਸ਼ਾਇਦ ਦਾਗੀ ਹੋਵੇ ਜੇ ਬਾਗੀ ਹੋਵੇ, ਕਿਉਂਕਿ ਬਦਲਦੇ ਰਹਿੰਦੇ ਦਾਗੀ ਬਾਗੀ। ਤੇ ਉਦੋਂ ਇਹਨਾਂ ਨੇ ਭਾਖੜਾ ਜਿਹੜੀ ਨਹਿਰ ਆ, ਉਹਦੀਆਂ ਬੰਨੀਆਂ ਉੱਚੀਆਂ ਕਰਤੀਆਂ, ਬਹਾਨਾ ਇਹ ਬਣਾ ਕੇ ਕਿ ਨਹਿਰ ਥੱਲੇ ਸਿਲਟ ਜੰਮ ਗਈ, ਜਦ ਕਿ ਬਹੁਤ ਪਾਣੀ ਤੇਜ਼ ਚੱਲਦਾ, ਉੱਥੇ ਜੰਮ ਨਹੀਂ ਸਕਦੀ। ਤਾਂ ਉਹ 3.5 ਦੇ ਵਿੱਚੋਂ ਤਕਰੀਬਨ 1.9 ਮਿਲੀਅਨ ਏਕੜ ਫੁੱਟ ਪਾਣੀ ਹੋਰ ਦੇਤਾ ਹਰਿਆਣੇ ਨੂੰ। ਉਹ ਪਾਣੀ ਵਗ ਰਿਹਾ ਉਹਦੇ ਵਿੱਚ ਦੀ। ਉਹ ਸਿਰਫ ਉਹ ਜਿਹੜਾ ਇੰਦਰਾ ਗਾਂਧੀ ਦੇ ਕੇ ਗਈ ਸੀ, ਉਹਦਾ ਇਹੀ ਕੋਈ 1.75 ਮਿਲੀਅਨ ਏਕੜ ਫੁੱਟ ਪਾਣੀ ਬਾਕੀ ਹਜੇ ਹੈਗਾ, ਤੇ ਉਹ ਵੀ ਜਾਂਦਾ ਹੋਊਗਾ। ਤੁਹਾਨੂੰ ਦੱਸਦਾ ਕਿਵੇਂ ਜਾਂਦਾ ਹੋਊ ਜਿਹੜਾ ਹੁਣ ਰੌਲਾ ਪੈ ਰਿਹਾ। ਇਹ ਜਿਹੜੇ ਮਿਲੀਅਨ ਏਕੜ ਫੁੱਟ ਤੁਹਾਨੂੰ ਦੱਸਿਆ, ਇਹ ਪਾਣੀ ਦੀ ਕੁਆਂਟੀਟੀ ਹੁੰਦੀ ਆ। ਮਿਲੀਅਨ ਏਕੜ ਫੁੱਟ ਹੁੰਦਾ ਵੀ 10 ਲੱਖ ਕਿੱਲੇ ਚ 1 ਫੁੱਟ ਪਾਣੀ ਖੜੇ।
ਜਾਂ ਮੰਨ ਲਓ ਵੀ ਇਹ ਭਾਂਡਾ ਇੱਕ ਵੀ ਟੋਟਲ ਪਾਣੀ, ਮੰਨ ਲਓ ਆਪਾਂ ਕਹਿੰਦੇ ਆ ਵੀ ਤੈਨੂੰ ਬਾਲਟੀ ਪਾਣੀ ਦੀ ਦੇਣੀ ਆ ਵੀ ਸਾਲ ਦੀ। ਹੁਣ ਉਹ ਬਾਲਟੀ ਪਾਣੀ ਨੂੰ ਆਪਾਂ ਗਿਣੀਏ ਵੀ ਡਰੰਮ ਜਾਂ ਭਰਿਆ ਹੋਇਆ ਤੇ ਉਹਦੇ ਥੱਲੇ ਜਿਵੇਂ ਟੂਟੀ ਨਹੀਂ ਲੱਗੀ ਹੁੰਦੀ ਚਾਹ ਛੱਡਣ ਵਾਲੀ, ਉਹ ਟੂਟੀ ਆ, ਜਾਂ ਵੀ ਟੈਂਕੀ ਲਾ ਲਓ ਵੀ ਟੈਂਕੀ ਆ ਇੱਕ ਉਹ ਪਾਣੀ ਤੇ ਉਹਦੇ ਥੱਲੇ ਟੂਟੀ ਲੱਗੀ ਆ। ਉਹ ਟੂਟੀ ਚੋਂ ਇੰਡੈਂਟ ਮੰਗਦੇ ਆ। ਇੰਡੈਂਟ ਕੀ ਮੰਗਦੇ ਆ ਵੀ ਸਾਨੂੰ ਆਹ ਮਹੀਨੇ 'ਚ ਇੰਨਾ ਪਾਣੀ ਦੇ ਦਿਓ, ਆਹ 'ਚ ਇੰਨਾ ਦੇ ਦਿਓ, ਆਹ 'ਚ ਇੰਨਾ ਦੇ ਦਿਓ। ਤੇ ਉਹਦਾ ਸਾਰੇ ਦਾ ਜਿਹੜਾ ਲੇਖਾ ਜੋਖਾ ਹੁੰਦਾ, ਸਾਲ ਬਾਅਦ 1 ਮਈ ਤੇ ਜਾ ਕੇ ਹੁੰਦਾ ਵੀ 1 ਮਈ ਤੱਕ ਤੁਹਾਨੂੰ ਇੰਨਾ ਪਾਣੀ ਚਲਾ ਗਿਆ ਬਈ, ਜਿਹੜਾ ਤੁਹਾਡੇ ਹਿੱਸੇ ਦਾ ਪਾਣੀ ਹੈ ਟੈਂਕੀ ਚੋਂ ਖਾਲੀ ਹੋ ਗਿਆ। ਤੇ ਅੱਗੇ ਕੀ ਕਰਦੇ ਸੀ, ਪਹਿਲਾਂ ਵੀ ਵੱਧ ਮੰਗ ਲੈਂਦੇ ਆ ਵੀ ਸਾਨੂੰ ਇੰਨਾ ਪਾਣੀ ਦਿਓ, ਜਿਵੇਂ ਹੁਣ ਕਹਿੰਦੇ 8500 ਕਿਊਸਿਕ ਚਾਹੀਦਾ, ਉਹ ਫਲੋ ਹੁੰਦਾ ਵੀ ਟੈਂਕੀ ਖੋਲ੍ਹੀ, ਕਿੰਨਾ ਪਾਣੀ ਨਿਕਲ ਰਿਹਾ, ਨਹਿਰ ਵਿੱਚ ਦੀ ਕਿੰਨਾ ਪਾਣੀ ਵਗ ਰਿਹਾ। ਉਹ ਮੰਨ ਲਓ ਪਹਿਲਾਂ ਉਹਨਾਂ ਨੇ ਵੱਧ ਪਾਣੀ ਛਡਾ ਲੈਂਦੇ ਸੀ, ਜਦੋਂ ਅੱਜ ਕੱਲ੍ਹ ਆ ਜਾਂਦਾ ਸੀ ਪਾਣੀ ਪਹਿਲਾਂ ਹੀ ਵਰਤ ਲੈਂਦੇ ਸੀ, ਅੱਜ ਕੱਲ੍ਹ ਆ ਕੇ ਫੇਰ ਕਹਿ ਜਾਂਦੇ ਸਾਡੇ ਕੋਲ ਤਾਂ ਪਾਣੀ ਹੈ ਨਹੀਂ ਯਾਰ, ਹੋਰ ਛੱਡ ਦਿਓ। ਮਤਲਬ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਜਿਹੜਾ 3.5 ਮਿਲੀਅਨ ਏਕੜ ਫੁੱਟ ਆ, ਉਹ ਹਰਿਆਣਾ ਵੱਲ ਜਾਂਦਾ ਹੀ ਹੋਊਗਾ, ਉਹ ਅਗਾਂਹ ਦਿੱਲੀ ਵੀ ਜਾਂਦਾ ਹੀ ਹੋਊਗਾ ਉਹ 'ਚ, ਕਿਉਂਕਿ ਕੰਟਰੋਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਇਹਨਾਂ ਕੋਲ ਸੀ। ਤੇ ਐਤਕੀ ਕੀ ਹੋਇਆ, ਉੱਥੇ ਆਪਣਾ ਇੰਜੀਨੀਅਰ ਆ ਮੁੰਡਾ ਆਕਾਸ਼ਦੀਪ ਸਿੰਘ, ਮੈਂ ਨਾਂ ਸ਼ਾਇਦ ਵਿਸਰਦਾ ਹੋਵਾਂ, ਇਹੀ ਆ, ਉਹ ਐਲੋਕੇਸ਼ਨ ਜਿਹੜਾ ਪਾਣੀ ਦੀ ਵੰਡ ਤੇ ਉਹਦੀ ਜ਼ਿੰਮੇਵਾਰੀ ਹੁੰਦੀ ਆ, ਤੇ ਉਹਨੇ ਐਤਕੀ ਰੌਲਾ ਪਾ ਰਿਹਾ ਵੀ ਤੁਹਾਡਾ ਤਾਂ ਪਾਣੀ ਪੂਰਾ ਹੋ ਗਿਆ, ਤੁਹਾਡੇ ਹਿੱਸੇ ਦਾ ਪਾਣੀ ਤੁਹਾਡੀ ਨਹਿਰ ਵਿੱਚ ਦੀ ਵਗ ਚੁੱਕਿਆ, ਹੁਣ ਤੁਸੀਂ ਵੱਧ ਪਾਣੀ ਕਿੱਥੇ ਮੰਗਦੇ ਆ? ਕਿਉਂਕਿ ਪੰਜਾਬ ਵਾਸਤੇ ਤਾਂ ਆਪ ਪਾਣੀ ਹੈ ਨਹੀਂਗਾ ਸਾਡੇ ਕੋਲੇ, ਸਾਡੀਆਂ ਹਜੇ ਨਹਿਰਾਂ ਪੂਰੀਆਂ ਚੱਲ ਨਹੀਂ ਰਹੀਆਂ। ਤਾਂ ਇਹਨਾਂ ਨੇ ਕੀ ਕਰਿਆ, ਉਹਨੂੰ ਰਾਤ ਨੂੰ ਬਦਲ ਕੇ ਕੋਈ ਸੰਜੀਵ ਨਾਂ ਦਾ ਸ਼ਾਇਦ ਕੋਈ ਇੰਜੀਨੀਅਰ ਆ ਜਿਹੜਾ ਡੈਮ ਸੇਫਟੀ ਨੂੰ ਲੱਗਿਆ ਸੀ, ਉਹਨੂੰ ਬਦਲ ਕੇ ਕੇਂਦਰ ਨੇ ਉਧਰ ਕਰਤਾ, ਉਹਨੂੰ ਬਦਲ ਕੇ ਡੈਮ ਸੇਫਟੀ ਤੇ ਲਾਤਾ। ਮਤਲਬ ਸਾਡੀ ਜਿਹੜੀ ਪਕੜ ਆ ਬਿਲਕੁਲ ਖਤਮ ਹੋਈ ਵੀ ਆ। ਹੁਣ ਮੈਂ ਆਉਣਾ ਵੀ ਭਗਵੰਤ ਮਾਨ ਸਾਹਿਬ ਦਾ ਮੰਤਰੀ ਉੱਥੇ ਫਿਰਦਾ, ਸ਼ਾਇਦ ਭਗਵੰਤ ਮਾਨ ਸਾਹਿਬ ਵੀ ਡੈਮ ਤੇ ਜਾਣ, ਰੈਲੀਆਂ ਕੱਢਣ। ਸੋ ਤੁਸੀਂ ਵਿਰੋਧੀ ਧਿਰ ਨਹੀਂ ਹੈਗੇ, ਤੁਸੀਂ ਸਰਕਾਰ 'ਚ ਆ। ਦੋ ਕੰਮ ਕਰੋ, ਬੜੇ ਸੌਖੇ ਆ। ਪਹਿਲੀ ਕੰਮ ਇਹ ਆ, ਸਾਰਿਆਂ ਨਾਲੋਂ ਸੌਖਾ ਕੰਮ ਆ ਜਿਹੜਾ ਤੁਹਾਨੂੰ ਦੱਸਦਾ, ਉਹ ਇਹ ਆ ਵੀ ਵਿਧਾਨ ਸਭਾ ਦੇ ਵਿੱਚ ਮਤਾ ਲਿਆਓ, ਸਾਰੇ ਐਗਰੀਮੈਂਟ 1955 ਤੋਂ ਲੈ ਕੇ ਜਿੰਨੇ ਐਗਰੀਮੈਂਟ, ਉਦੋਂ ਪਹਿਲਾਂ ਦਾ ਕੱਲਾ ਗੰਗ ਕਨਾਲ ਦਾ ਐਗਰੀਮੈਂਟ ਆ, ਉਹ ਗੰਗ ਕਨਾਲ ਵਾਲੇ ਐਗਰੀਮੈਂਟ ਦਾ ਅੱਗੇ ਰਿਪੇਰੀਅਨ ਆਪਾਂ ਨੂੰ ਉਹਦੀ ਸੀਨਰੇਜ ਮਿਲਦੀ ਸੀਗੀ, ਰਾਇਲਟੀ ਗਿਣ ਲਓ, ਉਹ ਕਹੋ ਵੀ ਉਹ ਦਿਓ, ਬਾਕੀ ਸਾਰੇ ਰੱਦ ਕਰ ਦਿਓ। ਤੇ ਜਿਹੜੀ ਪੰਜਾਬ ਪੁਲਿਸ ਤੁਹਾਡੀ ਨਿੱਤ ਧਰਨੇ ਤੇ ਜ਼ਿਮੀਂਦਾਰਾਂ ਨੂੰ ਕੁੱਟਦੀ ਆ, ਕਦੇ ਕਿਸੇ ਨੂੰ ਕੁੱਟਦੀ ਆ, ਕਦੇ ਮੁਲਾਜ਼ਮਾਂ ਨੂੰ ਕੁੱਟਦੀ ਆ, ਚੰਗੀ ਫੋਰਸ ਆ ਆਪਣੀ ਪੰਜਾਬ ਪੁਲਿਸ, ਬਹੁਤ ਤਗੜੇ ਆ ਮੁੰਡੇ ਸਾਰੇ, ਕੁੱਟਣ ਨੂੰ ਤਗੜੇ ਆ। ਖੈਰ, ਉਹਨਾਂ ਨੂੰ ਸਿੱਧੇ ਪਾਸੇ ਲਾਓ, ਉਹਨਾਂ ਨੂੰ ਲਾਓ ਡੈਮ ਤੇ, ਉੱਥੇ ਭੇਜੋ ਵੀ ਭਾਈ ਅੱਜ ਤੋਂ ਕੰਟਰੋਲ, ਕਿਉਂਕਿ ਪੰਜਾਬ ਦੇ ਹੱਕ ਬਣਦੇ ਆ, ਉਹਦਾ ਕੰਟਰੋਲ ਸਾਡੇ ਕੋਲੇ। ਇਹ ਤੇ ਤਾਂ ਤੁਹਾਡਾ ਕੰਟਰੋਲ ਹੈ ਹੀ, ਬੰਦੇ ਆਪਣੇ ਹੀ ਬੈਠੇ ਹੁੰਦੇ ਆ, ਜਿਹੜੀ ਆਹ ਹਰੀਕੇ ਹੈੱਡ ਵਰਕਸ ਆ ਮੇਨ, ਉੱਥੋਂ ਦਾ ਕੰਟਰੋਲ ਲਓ। ਰਾਜਸਥਾਨ ਨੂੰ ਪੀਣ ਜੋਗਾ ਪਾਣੀ ਭੇਜੋ।
ਦੂਜੇ ਰਾਹੀਂ ਜਿਹੜੀ ਪੁਰਾਣੀ ਚੱਲਦੀ ਹੈ ਭੇਜੋ, ਉੱਥੇ ਖੇਤੀ ਹੁੰਦੀ ਆ। ਇਹ ਪਾਣੀ ਰਾਜਸਥਾਨ ਫੀਡਰ ਦਾ, ਇੰਦਰਾ ਗਾਂਧੀ ਕਨਾਲ ਦਾ ਟਿੱਬਿਆਂ 'ਚ ਲਿਆ ਕੇ ਛੱਡਿਆ ਹੈ। ਅੱਜ ਵੀ ਉੱਥੇ ਟਿੱਬਿਆਂ 'ਚ ਪਾਣੀ ਪਈ ਜਾਂਦਾ, ਬਰਬਾਦ ਹੁੰਦਾ। ਇਹ ਤੇ ਕੰਟਰੋਲ ਕਰੋ। ਪੰਜਾਬ ਦੀਆਂ ਨਹਿਰਾਂ ਚਲਾਓ ਸਾਰੀਆਂ ਫੁੱਲ। ਆ ਮੋਘੇ ਤੁਸੀਂ ਏਡੇ ਏਡੇ ਕਰੇ ਵੇ ਆ। ਪੰਜਾਬ ਦੇ ਵਿੱਚ ਅਸੀਂ ਅੱਗੇ ਮੰਗ ਕੀਤੀ ਸੀ, ਤੁਹਾਡਾ ਜਿਹੜਾ ਪਾਣੀ ਦੀ ਵੰਡ ਆ 1000 ਕਿੱਲੇ ਤੇ 3.05 ਕਿਊਸਿਕ ਦੀ ਆ, ਉਹਨੂੰ ਵਧਾ ਕੇ 7 ਕਰੋ। ਸਾਰੇ ਮੋਘੇ ਵੱਡੇ ਕਰ ਦਿਓ A to Z। ਇਹਨਾਂ ਕੱਸੀਆਂ 'ਚ ਹੀ ਪਾਣੀ ਚੱਲ ਪੈਣਾ, ਕਿਉਂਕਿ ਮੋਘੇ ਨਿੱਕੇ ਨਿੱਕੇ, ਪਾਣੀ ਨਿਕਲਦਾ ਹੀ ਨਹੀਂ ਵੇਚਦੀ। ਮੋਘੇ ਵੱਡੇ ਕਰੋ। ਜ਼ਿਮੀਂਦਾਰਾਂ ਨੂੰ ਕਹੋ ਭਾਈ ਚੱਕੋ ਪਾਣੀ ਵਾਧੂ ਹੋਊ ਨਹਿਰਾਂ 'ਚ, ਜਿੱਥੇ ਨਾਲ ਦੀ ਲੰਘਦੀ ਆ, ਆਰਜੀ ਮੋਘੇ ਦੇ ਦਿਓ। ਜਿੱਥੇ ਤੁਹਾਨੂੰ ਲੱਗਦਾ ਪਾਣੀ ਜ਼ਿਆਦੇ ਆ, ਨਹਿਰ ਨਹੀਂ ਝੱਲਣੀ, ਉਹਦੇ ਆਲੇ ਦੁਆਲੇ ਆਰਜੀ ਮੋਘੇ, ਉਹ ਪਾਈਪਾਂ ਜ਼ਿਮੀਂਦਾਰਾਂ ਨੇ ਝੱਟ ਲਾ ਲੈਣੀ, ਵੀ ਆਰਡਰ ਤਾਂ ਕਰੋ ਵੀ ਲਾਓ ਪਾਣੀ। ਆ ਰਾਜਸਥਾਨ ਕਨਾਲ ਤੇ ਦੇ ਦਿਓ। ਜ਼ਿਮੀਂਦਾਰਾਂ ਨੂੰ ਕਹੋ ਵੀ ਆ ਰਾਜਸਥਾਨ ਕਨਾਲ 'ਚ ਪਾਣੀ ਆਪਣਾ ਹੀ ਵਗਦਾ, ਜਿਹਦੇ ਲੈਫਟ ਪੰਪ ਨਾਲ ਪੈਂਦਾ ਠੀਕ ਆ, ਜਿਹਦੇ ਲੈਫਟ ਪੰਪ ਨਾਲ ਨਹੀਂ ਪੈਂਦਾ, ਜਿਹਨੂੰ ਪਾਣੀ ਦੀ ਲੋੜ ਆ, ਇੱਕ ਐਪਲੀਕੇਸ਼ਨ ਦੇਵੇ ਨਹਿਰੀ ਮਹਿਕਮੇ ਕੋਲੇ, ਐਕਸੀਅਨ ਪਾਸ ਕਰਕੇ ਦੇ ਦੇਵੇ ਵੀ ਭਾਈ ਤੂੰ ਰਾਜਸਥਾਨ ਕਨਾਲ ਦੇ ਵਿੱਚੋਂ ਪਾਈਪ ਪਾ ਲਾ ਉੱਤੋਂ ਦੀ। ਮਿੰਟ ਲਾਉਣਾ ਜ਼ਿਮੀਂਦਾਰਾਂ ਨੇ ਪਾਣੀ ਲਾ ਲੈਣਾ। ਜੇ ਤਾਂ ਕੁਝ ਕਰਨਾ ਤਾਂ ਆਹ ਦੋ ਕੰਮ ਕਰੋ। ਪਹਿਲਾਂ ਵਿਧਾਨ ਸਭਾ 'ਚ ਰੱਦ ਕਰੋ। ਪੰਜਾਬ ਦੇ ਵਿੱਚ ਦੀ ਨਹਿਰਾਂ ਲੰਘਦੀਆਂ, ਜਿਹੜੀ ਲੰਘਦੀ ਆ ਉਹ 'ਚ ਉਹਨਾਂ ਨੂੰ ਕਹੋ ਵੀ ਜਿੰਨਾ ਪਾਣੀ ਚਾਹੀਦਾ ਵਰਤ ਲਓ। ਚੱਲ ਆਪਾਂ ਆਨੇ ਆ, ਵਾਧੂ ਪਾਣੀ ਰਾਜਸਥਾਨ ਨੂੰ ਦੇ ਦਿਓ ਜਿਹੜਾ ਜਾਂਦਾ। ਫੇਰ ਤਾਂ ਆਪਾਂ ਮੰਨ ਲਾਂਗੇ ਵੀ ਭਾਈ ਤੁਸੀਂ ਸਿਰਦਾ। ਤੇ ਜੇ ਐਵੇਂ ਆਹ ਡਰਾਮੇ ਜੇ ਕਰਨੇ ਆ, ਮੈਂ ਤੁਹਾਨੂੰ ਦੱਸਾਂ ਮੁੱਖ ਮੰਤਰੀ ਸਾਹਿਬ, ਇਹ ਕਿਸੇ ਨੇ ਨਹੀਂ ਮੰਨਣੇ ਮੁੰਨਣੇ ਤੁਹਾਡੇ। ਇਹ ਲੋਕਾਂ ਨੂੰ ਪਤਾ ਵੀ ਰਲ ਕੇ ਡਰਾਮੇ ਹੀ ਕਰਦੇ ਆ ਤੇ ਇਹ ਡਰਾਮੇ ਹੀ ਰਹਿ ਜਾਣੇ। ਵੈਸੇ ਮੌਕਾ ਤੁਹਾਡੇ ਕੋਲੇ, ਬੜੀਆਂ ਤੁਹਾਡੀਆਂ ਤਕਰੀਰਾਂ ਸੁਣਦੇ ਹੁੰਦੇ ਸੀ, ਬੜਾ ਜੋਸ਼ ਸੀ, ਕਰ ਜਾਓ ਤਾਂ ਵੇਖੋ ਇਤਿਹਾਸ 'ਚ ਨਾਮ ਬਣ ਜਾਣਾ। ਲੋਕ ਯਾਦ ਕਰਿਆ ਕਰਨਗੇ ਵੀ ਭਗਵੰਤ ਮਾਨ ਜਿਵੇਂ ਦਰਬਾਰਾ ਸਿੰਘ ਨੂੰ ਗਾਲਾਂ ਕੱਢਦੇ ਆ, ਉਹਦਾ ਤੁਹਾਨੂੰ ਯਾਦ ਹੀ ਕਰ ਲਿਆ ਕਰਨ। ਪਰ ਇਹਦੇ ਵਾਸਤੇ ਹਿੰਮਤ ਵਾਹਵਾ ਚਾਹੀਦੀ ਆ। ਜੇ ਹਿੰਮਤ ਕਰ ਲਓਗੇ ਤਾਂ ਚੰਗੀ ਗੱਲ ਆ, ਤੇ ਨਹੀਂ ਫਿਰ ਡਰਾਮੇ ਲੋਕਾਂ ਨੇ ਬਾਹਲਾ ਚਿਰ ਵੇਖਣੇ ਨਹੀਂਗੇ। ਇਹ ਬਥੇਰਿਆਂ ਨੇ ਪਹਿਲਾਂ ਨੇ ਵੀ ਕਰਿਆ, ਤੁਸੀਂ ਵੀ ਕਰ ਲਓ। ਲੋਕ ਜਾਗ ਪਏ ਆ ਹੁਣ, ਨਹੀਂ ਫਿਰ ਪਾਸੇ ਕਰ ਦੇਣਗੇ ਪੰਜਾਬ ਤੋਂ ਤੁਹਾਨੂੰ, ਨੇੜੇ ਹੀ ਆ ਸਮਾਂ। ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।